ਬਿਲਕੁਲ, ਅੱਜ ਇੱਕ ਕਨਕਲੇਵ ਦਾ ਆਯੋਜਨ ਸਾਡੇ ਮੈਂਬਰ ਪਾਰਲੀਮੈਂਟ ਬਿਕਰਮਜੀਤ ਸਾਹਨੀ ਜੀ ਨੇ ਕੀਤਾ। ਅੱਜ ਲਾ ਆਡੀਟੋਰੀਅਮ ਦੇ ਅੰਦਰ ਇੱਕ ਫਰੂਟਫੁਲ ਡਿਸਕਸ਼ਨ ਦੀ ਸ਼ੁਰੂਆਤ ਮੈਂਬਰ ਪਾਰਲੀਮੈਂਟ ਰਾਜ ਸਭਾ ਜੀ ਨੇ ਕੀਤੀ। ਸਾਡੇ ਮੈਂਬਰ ਪਾਰਲੀਮੈਂਟ ਰਾਜ ਸਭਾ ਰਾਘਵ ਚੱਢਾ ਜੀ ਵੀ ਵਿਸ਼ੇਸ਼ ਤੌਰ ਤੇ ਪਹੁੰਚੇ, ਯੂਨੀਵਰਸਿਟੀ ਦੇ ਵਾਈਸ ਚਾਂਸਲਰ ਸਾਹਿਬ ਪਹੁੰਚੇ ਔਰ ਬਹੁਤ ਸਾਰੇ ਵਿਦਵਾਨ ਆਪਣੇ ਆਪਣੇ ਖੇਤਰਾਂ ਦੇ, ਇੰਡਸਟਰੀ ਦੇ, ਐਗਰੀਕਲਚਰ ਦੇ, ਆਰਥਿਕਤਾ ਦੇ, ਇੰਡਸਟਰੀ ਦੇ ਸਾਰੇ ਵਿਦਵਾਨਾਂ ਨੇ ਆ ਕੇ ਇਸ ਚਰਚਾ ਦੇ ਅੰਦਰ ਅੱਜ ਸ਼ੁਰੂਆਤ ਸੀਗੀ। ਆਉਣ ਵਾਲੇ ਸਮੇਂ ਦੇ ਅੰਦਰ ਹੋਰ ਵੀ ਸੈਸ਼ਨ ਹੋਣਗੇ। ਸੋ ਮੈਂ ਸਮਝਦਾ ਕਿ 2047 ਦੇ ਅੰਦਰ ਜਦੋਂ ਭਾਰਤ ਦੇਸ਼, ਪੰਜਾਬ ਜਿਹੜਾ ਆਜ਼ਾਦੀ ਦੀ 100ਵੀਂ ਵਰ੍ਹੇਗੰਢ ਮਨਾ ਰਿਹਾ ਹੋਊਗਾ, ਉਸ ਸਮੇਂ ਪੰਜਾਬ ਦਾ ਯੂਥ ਜਿਹੜਾ ਕਿਸ ਤਰ੍ਹਾਂ ਦਾ ਹੋਊਗਾ, ਪੰਜਾਬ ਦੇ ਅੰਦਰ ਕਿਹੜੇ-ਕਿਹੜੇ ਖੇਤਰਾਂ ਦੇ ਅੰਦਰ ਹੋਰ ਤਰੱਕੀ ਕਰਨ ਦੀ ਲੋੜ ਆ, ਕਿੱਥੇ ਤਰੱਕੀ ਹੋ ਚੁੱਕੀ ਆ, ਕਿੱਥੇ ਹੋਰ ਕਰਨ ਦੀ ਲੋੜ ਆ, ਉਹ ਸਾਰਿਆਂ ਤੇ ਇੱਕ ਫਰੂਟਫੁਲ ਡਿਸਕਸ਼ਨ ਦੀ ਸ਼ੁਰੂਆਤ ਹੋਈ ਆ। ਸੋ ਮੈਂ ਸਾਹਨੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਸਾਰੇ ਜਿਹੜੇ ਅੱਜ ਸਾਥੀ ਸ਼ਾਮਲ ਹੋਏ ਨੇ। ਮੈਨੂੰ ਅੱਜ ਬੜੀ ਖੁਸ਼ੀ ਆ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਜਿਹੜੇ ਸਾਡੇ ਸਟੂਡੈਂਟ ਨੇਗੇ, ਉਹ ਵੱਡੀ ਗਿਣਤੀ ਦੇ ਅੰਦਰ ਇਹ 'ਚ ਭਾਗ ਲੈ ਰਹੇ ਨੇਗੇ ਔਰ ਆਪਣੇ ਭਵਿੱਖ ਬਾਰੇ ਉਹ ਗੱਲ ਸੁਣਨੀ ਚਾਹੁੰਦੇ ਨੇ ਕਿ ਸਾਡੇ ਜੋ ਅੱਜ ਦੇ ਅਸੀਂ ਲੀਡਰ ਆ ਜਾਂ ਸਾਡੇ ਜਿਹੜੇ ਵਿਦਵਾਨ ਨੇ, ਪ੍ਰੋਫੈਸਰ ਨੇ, ਉਹ ਕੀ ਕੀ ਦੇਣਾ ਚਾਹੁੰਦੇ ਨੇ ਆਉਣ ਵਾਲੇ ਸਮੇਂ 'ਚ। ਉਸ ਡਿਸਕਸ਼ਨ ਦੇ ਅੰਦਰ ਉਹ ਭਾਗ ਲੈ ਰਹੇ ਨੇ, ਡਿਸਕਸ਼ਨ ਸੁਣ ਰਹੇ ਨੇ। ਸੋ ਬਹੁਤ ਵੱਡੀ ਗੱਲ ਆ ਇਹ, ਬਹੁਤ ਅੱਛੀ ਗੱਲ ਆ। ਨਹੀਂ ਸੈਮੀਨਾਰਾਂ ਦੇ ਅੰਦਰ ਬਹੁਤ ਘੱਟ ਇਕੱਠ ਹੁੰਦੇ ਨੇ ਕਿ ਅੱਜ ਦੇ ਸੈਮੀਨਾਰ ਦੀ ਮੈਨੂੰ ਬੜੀ ਤਸੱਲੀ ਆ ਕਿ ਸਭ ਤੋਂ ਜ਼ਿਆਦਾ ਇਕੱਠ ਜਿਹੜਾ ਸੀ, ਉਹ ਸਾਡੇ ਸਟੂਡੈਂਟ ਬੱਚਿਆਂ ਦਾ ਸੀਗਾ।
ਕਲੀਨਿਕ ਦਾ ਨਾਮ ਬਦਲਣ ਦੀ ਕੇਂਦਰ ਨੇ ਗੱਲ ਕਹੀ ਹੈ, ਫੋਟੋ ਤੱਕ ਮੁੱਖ ਮੰਤਰੀ ਉਤਾਰਨ ਦੀ ਗੱਲ ਕਹੀ ਹੈ, ਕਿਵੇਂ ਦੇਖਦੇ?
400 ਕਲੀਨਿਕਸ ਦੇ ਉੱਤੋਂ ਕਹਿੰਦੇ ਫੋਟੋ ਉਤਾਰਨ ਦੀ ਗੱਲ ਕੀਤੀ ਹੈ।
ਦੇਖੋ, ਇਹ ਮੈਨੂੰ ਤੁਹਾਡੇ ਤੋਂ ਪਤਾ ਲੱਗਿਆ ਕਿ ਮੇਰੇ ਹਜੇ ਤੱਕ ਕਿਸੇ ਵੀ ਫਾਈਲ 'ਚ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਆਈ ਹੈਗੀ ਕਿ ਕੋਈ ਇਸ ਤਰ੍ਹਾਂ ਦਾ ਆਰਡਰ ਆਇਆ ਹੈਗਾ। ਮੈਨੂੰ ਉਹ ਫਾਈਲ ਵਾਚ ਕਰ ਲੈਣ ਦਿਓ, ਆਫਟਰ that ਮੈਂ ਕਮੈਂਟ ਕਰੂੰਗਾ।
ਜਿਹੜਾ ਟੈਕਸੇਸ਼ਨ ਦੇ ਵਿੱਚ ਜਾਂ ਇਨਕਮ ਦੇ ਵਿੱਚ ਜਿਹੜੀ ਕਮੀ ਆਈ ਹੈ 5000 ਤੋਂ 7000 ਕਰੋੜ, ਵਨ ਟੈਕਸ ਵਨ ਨੇਸ਼ਨ, ਉਹਦੇ ਬਾਰੇ ਕੋਈ
ਦੇਖੋ, ਕਿਉਂਕਿ ਜੀਐਸਟੀ ਜਿਹੜਾ, ਮੈਂ ਅੱਜ ਤੁਹਾਡੇ ਜਰੀਏ ਬਿਲਕੁਲ ਸਭ ਨੂੰ ਸਮਝਾਉਣਾ ਚਾਹਾਂਗਾ ਕਿ ਜੀਐਸਟੀ ਜਿਹੜਾ ਉਹ ਡੈਸਟੀਨੇਸ਼ਨ ਬੇਸਡ ਟੈਕਸ ਆ, ਉਹ ਕੰਜ਼ਿਊਮਰ ਬੇਸਡ ਟੈਕਸ ਆ, ਯਾਨੀ ਜਿੱਥੇ ਚੀਜ਼ ਦੀ ਖਪਤ ਹੋਊਗੀ, ਉੱਥੇ ਜਾ ਕੇ ਟੈਕਸ ਜਿਹੜਾ ਜਨਰੇਟ ਹੋਊਗਾ। ਸੋ ਇਹਦੇ ਨਾਲ ਕੀ ਹੋਇਆ ਕਿ ਪੰਜਾਬ ਐਗਰੀਕਲਚਰ ਸਟੇਟ ਆ, ਕਰਨਾਟਕਾ ਦੇ ਅੰਦਰ ਇੰਡਸਟਰੀ ਬਹੁਤ ਆ, ਜਿਨ੍ਹਾਂ ਸਟੇਟਾਂ 'ਚ ਇੰਡਸਟਰੀ ਬਹੁਤ ਆ ਜਾਂ ਜਿਨ੍ਹਾਂ ਦੀ ਆਪਦੇ ਪ੍ਰੋਡਕਸ਼ਨ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਸੱਟ ਵੱਜੀ ਆ। ਔਰ ਜਿੱਥੇ ਕੰਜ਼ਿਊਮ ਹੋ ਰਿਹਾ, ਜਿੱਥੇ ਪਾਪੂਲੇਸ਼ਨ ਜੇ ਮੈਂ ਕਹਿ ਦਿਆਂ ਕਿ ਜ਼ਿਆਦਾ ਹੈਗੀ, ਉਹਨਾਂ ਸਟੇਟਾਂ ਨੂੰ ਫਾਇਦਾ ਹੋਇਆਗਾ। ਸੋ ਇਹਦੇ ਵਿੱਚ ਸਟਰਕਚਰਲ ਚੇਂਜ ਦੀ ਜਿਹੜੀ ਲੋੜ ਆ ਗਈ। ਸੋ ਮੈਂ ਜੀਐਸਟੀ ਕੌਂਸਲ ਦੇ ਅੰਦਰ ਵੀ ਬੇਨਤੀ ਕੀਤੀ ਆ ਕਿ ਆਪਾਂ ਨੂੰ ਇਹਤੇ ਡਿਸਕਸ਼ਨ ਕਰਨੀ ਚਾਹੀਦੀ ਆ, ਸਟਰਕਚਰਲ ਚੇਂਜ ਲੈ ਕੇ ਆਉਣੀ ਆ, ਤਾਂ ਕਿ ਕਿਸੇ ਵੀ ਸੂਬੇ ਦੀ ਆਰਥਿਕਤਾ ਨੂੰ ਸੱਟ ਨਾ ਵੱਜੇ, ਸੂਬੇ ਆਪਦਾ ਬਰਾਬਰ ਦਾ ਵਿਕਾਸ ਕਰ ਸਕਣ।
ਚੋਣਾਂ ਨੂੰ
ਜੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਹੀ ਖੜੇ ਆ, ਸੈਨੇਟ ਚੋਣਾਂ ਨੂੰ ਲੈ ਕੇ ਲਗਾਤਾਰ ਵਿਦਿਆਰਥੀ ਵੀ ਹੜਤਾਲ ਦੇ ਉੱਤੇ ਨੇ ਔਰ ਟੀਚਰਸ ਵੀ ਸਵਾਲ ਚੱਕ ਰਹੇ ਨੇ।
ਬਿਲਕੁਲ, ਸੈਨੇਟ ਦੀਆਂ ਚੋਣਾਂ ਜਿਹੜੀਆਂ ਉਹ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਆਮ ਆਦਮੀ ਪਾਰਟੀ ਡਟ ਕੇ ਇਸ ਮੁੱਦੇ ਤੇ ਸਾਰੇ ਯੂਨੀਵਰਸਿਟੀ ਦੇ ਨਾਲ ਖੜੀ ਆ। ਸਾਡੇ ਦੋ ਮੈਂਬਰ ਪਾਰਲੀਮੈਂਟ ਇਸ ਦੇ ਪ੍ਰੋਟੈਸਟ ਦੇ ਅੰਦਰ ਵੀ ਸ਼ਾਮਲ ਹੋ ਕੇ ਗਏ ਨੇਗੇ। ਸੋ ਆਉਣ ਵਾਲੇ ਜਿਹੜਾ ਸੈਸ਼ਨ ਹੋਊਗਾ ਪਾਰਲੀਮੈਂਟ ਦਾ, ਉਹ ਸੈਸ਼ਨ ਦੇ ਅੰਦਰ ਵੀ ਜਿਹੜਾ ਇੱਕ ਬੁਲੰਦ ਆਵਾਜ਼ ਦੇ ਵਿੱਚ ਸੈਨੇਟ ਦੀਆਂ ਚੋਣਾਂ ਦੀ ਮੰਗ ਕਰਾਂਗੇ, ਕਿਉਂਕਿ ਕੇਂਦਰ ਸਰਕਾਰ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹੌਲੀ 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 ਕਰਕੇ ਲੋਕਤੰਤਰਿਕ ਜਿਹੜੀਆਂ ਇੰਸਟੀਟਿਊਸ਼ਨ ਨੇਗੀਆਂ, ਜਿਹੜੀਆਂ ਲੋਕਤੰਤਰ ਦੁਆਰਾ ਚੁਣੀਆਂ ਗਈਆਂ ਸੰਸਥਾਵਾਂ ਨੇ, ਉਹਨਾਂ ਨੂੰ ਖਤਮ ਕਰਨ ਦਾ ਯਤਨ ਕਰ ਰਹੀ ਆ ਔਰ ਕਿਤੇ ਨਾ ਕਿਤੇ ਜਿਹੜਾ ਸਟੇਟ ਨੂੰ, ਨੇਸ਼ਨ ਨੂੰ ਜਿਹੜਾ ਉਹ ਡਿਕਟੇਟਰਸ਼ਿਪ ਵੱਲ ਧੱਕ ਰਹੀ ਆ।
ਭਗਤ ਸਿੰਘ ਨੂੰ ਜਿਹੜਾ ਪਾਕਿਸਤਾਨ ਦੇ ਵਿੱਚ ਅੱਤਵਾਦੀ ਕਰਾਰ ਗਿਆ।
ਆ ਦੇਖੋ, ਪੂਰਾ ਭਾਰਤ ਜਾਣਦਾ, ਪੂਰਾ ਪੰਜਾਬ ਜਾਣਦਾ, ਪੂਰਾ ਦੇਸ਼ ਜਾਣਦਾ, ਬੱਚਾ ਬੱਚਾ ਜਾਣਦਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਜੀ ਨੇ ਗੋਰਿਆਂ ਤੋਂ ਦੇਸ਼ ਆਜ਼ਾਦ ਕਰਾਇਆ ਸੀ, ਸਾਮਰਾਜੀਵਾਦੀ ਤਾਕਤਾਂ ਤੋਂ ਦੇਸ਼ ਨੂੰ ਆਜ਼ਾਦ ਕਰਵਾਇਆ ਸੀਗਾ। ਅੱਜ ਸਾਨੂੰ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ। ਅੱਜ ਹਰੇਕ ਪੰਜਾਬੀ ਦੇ ਦਿਲ ਦੇ ਅੰਦਰ, ਅੱਜ ਹਰੇਕ ਭਾਰਤ ਵਾਸੀ ਦੇ ਦਿਲ ਦੇ ਅੰਦਰ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਦਾ ਬਹੁਤ ਵੱਡਾ ਸਥਾਨ ਹੈਗਾ। ਸੋ ਸਾਨੂੰ ਕਿਸੇ ਗਵਾਂਢੀਆਂ ਤੋਂ ਸਰਟੀਫਿਕੇਟ ਲੈਣ ਦੀ ਜ਼ਰੂਰਤ ਨਹੀਂ।
ਜਦੋਂ ਇਹ ਸ਼ਹੀਦੀ ਦਿੱਤੀ ਹੈ ਭਗਤ ਸਿੰਘ ਨੇ, ਉਦੋਂ ਪਾਕਿਸਤਾਨ ਵੀ ਭਾਰਤ ਦਾ ਹੀ ਹਿੱਸਾ ਸੀ।
ਮੈਂ ਉਹੀ ਕਹਿ ਰਿਹਾ ਕਿ ਜਿਹੜੇ ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ ਚਾਹੇ ਉਹ ਅਲੱਗ ਹੋਏ ਨੇ, ਸੋ ਉਹਨਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਕਮੈਂਟ ਦੇ ਉਹ ਸ਼ੋਭਾ ਨਹੀਂ ਦਿੰਦੇ ਹੈਗੇ, ਕਿਉਂਕਿ ਗੋਰਿਆਂ ਤੋਂ ਆਜ਼ਾਦ, ਸਾਮਰਾਜੀਵਾਦੀ ਤਾਕਤਾਂ ਤੋਂ ਆਜ਼ਾਦ ਜਿਹੜਾ ਜੇ ਅੱਜ ਭਾਰਤ ਹੋਇਆ ਸੀ ਤਾਂ ਉਹ ਨਾਲ ਪਾਕਿਸਤਾਨ ਵੀ ਹੋਇਆ ਸੀਗਾ। ਸੋ ਇਸ ਤਰ੍ਹਾਂ ਦੀਆਂ ਮੰਦਭਾਗੀ ਗੱਲਾਂ ਨਹੀਂ ਕਰਨੀਆਂ ਚਾਹੀਦਾ। ਦੇਸ਼ ਜਾਣਦਾ ਕਿ ਸ਼ਹੀਦ ਆਜ਼ਮ ਭਗਤ ਸਿੰਘ ਸਾਡੇ ਦੇਸ਼ ਦੇ ਹੀਰੋ ਨੇ, ਸਾਡੇ ਯੂਥ ਦੇ ਹੀਰੋ ਨੇ।